ਪੰਜਾਬ ਸਰਕਾਰ ਦੇ ਵੱਲੋਂ ਜੋ landpooling policy ਦੇ ਤਹਿਤ ਪੰਜਾਬ ਦੀਆਂ ਜ਼ਮੀਨਾਂ ਨੇ ਜਿਹੜੀਆਂ, ਉਹ ਕਿਸਾਨਾਂ ਤੋਂ ਖੋਹੀਆਂ ਜਾ ਰਹੀਆਂ। ਅੱਜ ਕਿਸਾਨ ਯੂਨੀਅਨਾਂ ਵੱਲੋਂ ਜੋ ਟਰੈਕਟਰ ਮਾਰਚ ਕੀਤਾ ਜਾ ਰਿਹਾ, ਸੋ ਪਿੰਡ ਰੌਂਤਾ ਤੋਂ ਕਿਸਾਨ ਯੂਨੀਅਨ ਪੰਜਾਬ ਜੋ ਇਸ ਟਰੈਕਟਰ ਮਾਰਚ ਦੇ ਵਿੱਚ ਭਰਵਾਂ ਸਹਿਯੋਗ ਕਰ ਰਹੀ ਹੈ। ਸੋ ਅਸੀਂ ਕਿਸਾਨ ਯੂਨੀਅਨ ਦੇ ਲੀਡਰਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਕਿ ਜਿੱਦਾਂ ਦਾ ਵੀ ਅੱਗੇ ਦਾ ਕੋਈ ਪ੍ਰੋਗਰਾਮ ਹੋਊਗਾ, ਸੋ ਵੱਧ ਤੋਂ ਵੱਧ ਅਸੀਂ ਸਹਿਯੋਗ ਕਰਾਂਗੇ। ਸੋ ਪ੍ਰਧਾਨ ਰਾਜਵੀਰ ਸਿੰਘ ਰਾਜਾ ਸਿੱਧੂ ਦੀ ਪ੍ਰਧਾਨਗੀ ਦੇ ਹੇਠ ਅੱਜ ਇਹ ਕਿਸਾਨ ਵੀਰ ਜੋ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਰੋਸ ਦੇ ਵਿੱਚ ਅੱਜ ਜੋ ਜ਼ਿਲ੍ਹਾ ਮੋਗਾ ਦੇ ਵਿੱਚ ਡੀਸੀ ਦਫ਼ਤਰ ਵਿਖੇ ਮੰਗ ਪੱਤਰ ਦਿੱਤਾ ਜਾਣਾ ਹੈ, ਟਰੈਕਟਰ ਮਾਰਚ ਕੀਤਾ ਜਾਣਾ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨ ਲਈ ਨਗਰ ਰੌਂਤਾ ਤੋਂ ਕਿਸਾਨ ਵੀਰ ਪਹੁੰਚ ਰਹੇ ਨੇ, ਜਿਹੜੇ ਬਾਘਾ ਪੁਰਾਣਾ, ਬੁੱਘੀਪੁਰਾ ਹੁੰਦੇ ਹੋਏ। ਸੋ ਅੱਗੇ ਸਾਰੇ ਕਿਸਾਨ ਵੀਰ ਇਕੱਠੇ ਹੋ ਕੇ ਡੀਸੀ ਦਫ਼ਤਰ ਜਿਹੜਾ ਆਪਣਾ ਮੰਗ ਪੱਤਰ ਦੇਣਗੇ। ਸੋ ਅੱਗੇ ਦਾ ਜੋ ਸੰਘਰਸ਼ ਹੋਊਗਾ, ਉਹ ਵੀ ਫਿਰ ਕਿਸਾਨ ਯੂਨੀਅਨ ਦੇ ਲੀਡਰਾਂ ਦੇ ਤਹਿਤ ਕੀਤਾ ਜਾਵੇਗਾ ਜੀ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।